ਵਾਲਾਂ ਦੇ ਝੜਨ ਦੀ ਗੱਲ ਕਰੀਏ, ਦੋ ਮੂੰਹੇ ਵਾਲਾਂ ਦੀ ਗੱਲ ਕਰੀਏ, ਵਾਲਾਂ ਬੇਜਾਨ ਵਾਲਾਂ ਦੀ ਗੱਲ ਕਰੀਏ, ਉਮਰ ਤੋਂ ਪਹਿਲਾਂ ਸਫੈਦ ਹੋ ਰਹੇ ਵਾਲਾਂ ਦੀ ਗੱਲ ਕਰੀਏ, ਅਸੀਂ ਕਹਿ ਲਈਏ ਕਿ ਉਮਰ ਤੋਂ ਪਹਿਲਾਂ ਜਿਹੜਾ ਗੰਜੇਪਨ ਦਾ ਲੋਕ ਸ਼ਿਕਾਰ ਹੋ ਜਾਂਦੇ ਨੇ ਉਹਦੀ ਗੱਲ ਕਰੀਏ, ਸਾਨੂੰ ਤੁਸੀਂ ਮੇਨ ਕਾਰਨ ਦੱਸ ਸਕਦੇ ਹੋ ਸਾਰੀਆਂ ਚੀਜ਼ਾਂ ਦਾ?
ਬੰਦਾ ਅਫੋਰਡ ਨਹੀਂ ਕਰਦਾ ਮਹਿੰਗੀਆਂ ਚੀਜ਼ਾਂ, ਮਹਿੰਗੇ ਸੀਰਮ ਲੈਣੇ, ਮਹਿੰਗੇ ਕਲਰ ਲੈਣੇ ਜਾਂ ਕੋਈ ਵੀ ਚੀਜ਼ਾਂ ਜਿਹੜੀਆਂ ਮਹਿੰਗੀਆਂ ਨੇ, ਮਹਿੰਗੇ ਹੇਅਰ ਆਇਲ ਲੈਣੇ, ਜਿਹੜਾ ਬੰਦਾ ਅਫੋਰਡ ਨਹੀਂ ਕਰਦਾ, ਉਹਨਾਂ ਨੂੰ ਅਸੀਂ ਟਕਿਆਂ ਦੇ ਵਿੱਚ ਇੱਦਾਂ ਦਾ ਨੁਸਖਾ ਬਣਾ ਕੇ ਦਈਏ ਵੀ ਜਿਹਦੇ ਨਾਲ ਵਾਲ ਚਮਕਦਾਰ ਵੀ ਹੋਣ, ਸੰਘਣੇ ਵੀ ਹੋਣ, ਸਮੇਂ ਤੋਂ ਪਹਿਲਾਂ ਚਿੱਟੇ ਵੀ ਨਾ ਹੋਣ।
ਠੀਕ ਹੈ।
ਜਿਹੜੀਆਂ ਸੈਲੀਬ੍ਰਿਟੀਜ਼ ਨੇ ਨਾ, ਉਹ ਇਹ ਨੁਸਖੇ ਵਰਤਦੀਆਂ ਹਾਂਜੀ ਹਾਂਜੀ ਉਹਨਾਂ ਨੇ ਬੰਦੇ ਰੱਖੇ ਸਪੈਸ਼ਲ, ਉਹਨਾਂ ਨੇ ਹਾਇਰ ਕੀਤੇ ਨੇ।
ਅੱਛਾ, ਇਦਾਂ ਦੇ ਦੇਸੀ ਨੁਸਖੇ ਟੋਟਕੇ।
ਇੱਕ, ਦੋ, ਤਿੰਨ ਤੇ ਚਾਰ, ਇੰਨਾ ਹੀ ਆਪਾਂ ਚਾਰ ਚਮਚ ਦੇ ਹਿਸਾਬ ਨਾਲ ਹੀ ਆਹ ਚੱਕ ਲੈਂਦੇ ਆ ਜੀ।
ਠੀਕ ਹੈ ਜੀ,
ਇੱਕ, ਦੋ, ਤਿੰਨ, ਚਾਰ। ਦੇਖੋ ਜੀ, ਨੁਸਖਾ ਬਣ ਕੇ ਤਿਆਰ ਹੋਣ ਲੱਗਾ ਤੇ ਨੋਟ ਕਰ ਲਓ। ਤੇ ਜੇ ਤੁਸੀਂ ਸੁੱਤੇ ਉੱਠਦਿਆਂ ਸਾਰਿਆਂ ਨੂੰ ਲੈ ਲਓ ਨਾ, ਤੇ ਜੇ ਨਾਲ ਥੋੜ੍ਹਾ ਜਿਹਾ ਸ਼ਹਿਦ ਵੀ ਲੈ ਲਓ ਤੇ ਬਾ ਕਮਾਲ ਅਸਰ ਹੋਏਗਾ ਜੀ।
ਠੀਕ ਹੈ, ਠੀਕ ਹੈ। ਵਾਲਾਂ ਦੇ ਵਿੱਚ ਹੱਥ ਮਾਰਦੇ ਆ ਤਾਂ ਸਾਡੇ ਵਾਲ ਸਾਡੇ ਹੱਥਾਂ ਨੂੰ ਲੱਗ ਜਾਂਦੇ ਨੇ। ਸਾਡੀਆਂ ਭੈਣਾਂ ਜਦੋਂ ਕੌਮ ਕਰਦੀਆਂ ਨੇ, ਕੰਘਾ ਕਰਦੀਆਂ ਨੇ, ਤਾਂ ਉਸ ਵੇਲੇ ਗੁੱਛਿਆਂ ਦੇ ਗੁੱਛੇ ਉਹਨਾਂ ਦੇ ਕੰਘੇ ਦੇ ਵਿੱਚ ਆ ਜਾਂਦੇ ਨੇ। ਤੇਲ, ਕਰੀਮਾਂ, ਪਤਾ ਨਹੀਂ ਕੀ ਕੀ ਅਸੀਂ ਨੁਸਖੇ ਟੋਟਕੇ ਇਸਤੇਮਾਲ ਕਰਦੇ ਹਾਂ, ਪਰ ਉਹਦਾ ਕੋਈ ਬਹੁਤਾ ਜ਼ਿਆਦਾ ਅਸਰ ਨਹੀਂ ਹੁੰਦਾ।
ਵੀ ਤੁਸੀਂ ਆਯੁਰਵੇਦ ਦਾ ਸਾਥ ਲਓ ਤੇ ਆਯੁਰਵੇਦ ਇੰਨਾ ਕੁ ਜ਼ਿਆਦਾ ਸਮਰੱਥ ਹੈ, ਆਯੁਰਵੇਦ ਇੱਕ ਤਰ੍ਹਾਂ ਦਾ ਸਮੁੰਦਰ ਹੈ।
ਠੀਕ ਹੈ,
ਤੁਸੀਂ ਕੋਈ ਵੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਓ, ਟੈਨਸ਼ਨ ਨਹੀਂ ਲੈਣੀ। ਮੇਥੀ ਦਾਣੇ ਨੇ ਵਾਲਾਂ ਨੂੰ ਜਿਹੜੇ ਜਿਹੜੇ ਐਸੈਂਸ਼ੀਅਲ ਚੀਜ਼ਾਂ ਚਾਹੀਦੀਆਂ, ਸਭ ਕੁਝ ਪ੍ਰੋਵਾਈਡ ਕਰਨਾ।
ਠੀਕ ਹੈ,
ਠੀਕ ਹੈ ਜੀ। ਕੈਪਸੂਲ ਖਾਣ ਜੀ, ਕੈਪਸੂਲ ਅਸੀਂ ਤਿਆਰ ਕਰਕੇ ਰੱਖਿਆ ਹੋਇਆ। ਇਹਦੇ ਵਿੱਚ ਇਹ ਚਾਰ ਚੀਜ਼ਾਂ ਤੇ ਪਾਣੀਆਂ ਹੀ ਪਾਣੀਆਂ ਨੇ।
ਠੀਕ ਹੈ,
ਇਸ ਤੋਂ ਇਲਾਵਾ ਜਿਹੜੀਆਂ ਦੁਰਲੱਭ ਜੜੀ ਬੂਟੀਆਂ ਹੁੰਦੀਆਂ, ਉਹ ਵੀ ਯੂਜ਼ ਕਰਾਂਗੇ। ਇਹ ਕੈਪਸੂਲ ਖਾਣ ਨਾਲ ਤੁਹਾਡੀ ਜਿਹੜੀ ਹੇਅਰ ਲਾਈਨ ਪਿੱਛੇ ਨੂੰ ਜਾ ਰਹੀ ਹੈ ਨਾ, ਜਿਹੜੀ ਵਾਲਾਂ ਦਾ ਜਿਹੜਾ ਸਿਸਟਮ ਹੁੰਦਾ, ਜਿੱਦਾਂ ਹੇਅਰ ਲਾਈਨ ਆਪਾਂ ਕਹਿੰਦੇ ਆ, ਉਹ ਪਿੱਛੇ ਨੂੰ ਜਾਂਦੀ ਹੈ, ਉਹ ਪਿੱਛੇ ਨੂੰ ਜਾਣੀ ਵੀ ਸਟਾਪ ਹੋ ਜਾਏਗੀ।
ਠੀਕ ਹੈ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat T V Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਅੱਜ ਉਹ ਮੁੱਦਾ, ਉਹ ਵਿਸ਼ਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਿਸ ਵਿਸ਼ੇ ਕਰਕੇ, ਜਿਸ ਮੁੱਦੇ ਕਰਕੇ ਤੁਸੀਂ ਅਕਸਰ ਪਰੇਸ਼ਾਨ ਰਹਿੰਦੇ ਹੋ। ਜਦੋਂ ਵੀ ਅਸੀਂ ਵਾਲਾਂ ਦੇ ਵਿੱਚ ਹੱਥ ਮਾਰਦੇ ਹਾਂ ਤਾਂ ਸਾਡੇ ਵਾਲ ਸਾਡੇ ਹੱਥਾਂ ਨੂੰ ਲੱਗ ਜਾਂਦੇ ਨੇ। ਸਾਡੀਆਂ ਭੈਣਾਂ ਜਦੋਂ ਕੌਮ ਕਰਦੀਆਂ ਨੇ, ਕੰਘਾ ਕਰਦੀਆਂ ਨੇ, ਤਾਂ ਉਸ ਵੇਲੇ ਗੁੱਛਿਆਂ ਦੇ ਗੁੱਛੇ ਉਹਨਾਂ ਦੇ ਕੰਘੇ ਦੇ ਵਿੱਚ ਆ ਜਾਂਦੇ ਨੇ। ਅਜਿਹੇ ਦੇ ਵਿੱਚ ਅਸੀਂ ਬਹੁਤ ਸਾਰੀਆਂ ਅਸੀਂ ਕਹਿ ਲਈਏ ਕਿ ਤੇਲ, ਕਰੀਮਾਂ, ਪਤਾ ਨਹੀਂ ਕੀ ਕੀ ਅਸੀਂ ਨੁਸਖੇ ਟੋਟਕੇ ਇਸਤੇਮਾਲ ਕਰਦੇ ਹਾਂ, ਪਰ ਉਹਦਾ ਕੋਈ ਬਹੁਤਾ ਜ਼ਿਆਦਾ ਅਸਰ ਨਹੀਂ ਹੁੰਦਾ। ਉਹ ਕਿਉਂ ਨਹੀਂ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ, ਤੇ ਕਿਸ ਚੀਜ਼ ਦਾ ਅਸਰ ਤੁਹਾਡੇ ਵਾਲਾਂ ਦੇ ਉੱਤੇ ਹੋਏਗਾ, ਤੁਹਾਡੇ ਵਾਲ ਸੰਘਣੇ ਕਰਨ 'ਚ ਹੋਏਗਾ, ਉਹ ਵੀ ਤੁਹਾਨੂੰ ਦੱਸਾਂਗੇ। ਡਾਕਟਰ ਹਰਸ਼ਵੀਰ ਸਾਡੇ ਨਾਲ ਨੇ, ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਵਾਲਾਂ ਦੀ ਗੱਲ ਕਰੀਏ, ਵਾਲਾਂ ਦੇ ਝੜਨ ਦੀ ਗੱਲ ਕਰੀਏ, ਦੋ ਮੂੰਹੇ ਵਾਲਾਂ ਦੀ ਗੱਲ ਕਰੀਏ, ਵਾਲਾਂ ਬੇਜਾਨ ਵਾਲਾਂ ਦੀ ਗੱਲ ਕਰੀਏ, ਉਮਰ ਤੋਂ ਪਹਿਲਾਂ ਸਫੈਦ ਹੋ ਰਹੇ ਵਾਲਾਂ ਦੀ ਗੱਲ ਕਰੀਏ, ਅਸੀਂ ਕਹਿ ਲਈਏ ਕਿ ਉਮਰ ਤੋਂ ਪਹਿਲਾਂ ਜਿਹੜਾ ਗੰਜੇਪਨ ਦਾ ਲੋਕ ਸ਼ਿਕਾਰ ਹੋ ਜਾਂਦੇ ਨੇ ਉਹਦੀ ਗੱਲ ਕਰੀਏ, ਸਾਨੂੰ ਤੁਸੀਂ ਮੇਨ ਕਾਰਨ ਦੱਸ ਸਕਦੇ ਹੋ ਸਾਰੀਆਂ ਚੀਜ਼ਾਂ ਦਾ?
ਸਭ ਤੋਂ ਵੱਡਾ ਕਾਰਨ ਹੈਗਾ ਸਟ੍ਰੈਸ, ਟੈਨਸ਼ਨ, ਤਣਾਅ, ਜਿਹੜਾ ਤੁਹਾਡਾ ਕੌਨਫੀਡੈਂਸ ਸਾਰਾ ਹੀ ਖਤਮ ਕਰ ਦਿੰਦਾ।
ਅੱਛਾ, ਠੀਕ ਹੈ,
ਉਹਦੇ ਤੋਂ ਬਾਅਦ ਆ ਗਈਆਂ ਤੁਹਾਡੀਆਂ ਮੈਡੀਸਨਸ, ਉਸ ਤੋਂ ਬਾਅਦ ਆ ਗਿਆ ਤੁਹਾਡਾ ਪੂਅਰ ਨਿਊਟ੍ਰੀਸ਼ਨ, ਖਾਣ ਪੀਣ ਵਾਲਾ ਮਸਲਾ।
ਠੀਕ ਹੈ, ਠੀਕ ਠੀਕ ਹੈ।
ਖਾਣ ਪੀਣ ਦੇ ਵਿੱਚ ਹੁਣ ਤੁਸੀਂ ਪੀਜ਼ਾ, ਬਰਗਰ, ਚਾਟ, ਟਿੱਕੀਆਂ ਖਾਓਗੇ, ਉਹਦੇ ਵਿੱਚੋਂ ਕੀ ਭਾਲਦੇ ਹੋ ਫਿਰ?
ਕਿੱਥੋਂ ਭਾਲਦਾ, ਮਤਲਬ ਦਾਖਾਂ?
ਹਾਂਜੀ, ਦਾਖਾਂ ਕਿੱਥੋਂ ਭਾਲਦੇ ਹੋ? ਜੇ ਜੋ ਬੀਜਾਂਗੇ ਉਹੀ ਵੱਢਾਂਗੇ ਨਾ, ਜੋ ਸਰੀਰ ਦੇ ਵਿੱਚ ਪਾਵਾਂਗੇ ਭਾਜੀ ਉਹਦੇ 'ਚੋਂ ਉਹੀ ਰਿਜ਼ਲਟ ਆਏਗਾ ਨਾ। ਸੋ ਦੇਖੋ, ਇਹਦੇ ਵਿੱਚ ਇੰਨੀ ਟੈਨਸ਼ਨ ਲੈਣ ਵਾਲੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਤੁਸੀਂ ਆਯੁਰਵੇਦ ਦਾ ਸਾਥ ਲਓ ਤੇ ਆਯੁਰਵੇਦ ਇੰਨਾ ਕੁ ਜ਼ਿਆਦਾ ਸਮਰੱਥ ਹੈ, ਆਯੁਰਵੇਦ ਇੱਕ ਤਰ੍ਹਾਂ ਦਾ ਸਮੁੰਦਰ ਹੈ।
ਠੀਕ ਹੈ,
ਤੁਸੀਂ ਕੋਈ ਵੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਓ, ਟੈਨਸ਼ਨ ਨਹੀਂ ਲੈਣੀ। ਤੁਹਾਨੂੰ ਅਸੀਂ ਨੁਸਖਾ ਦੇਵਾਂਗੇ ਫ੍ਰੀ ਆਫ ਕਾਸਟ। ਅੱਜ ਤੱਕ ਤੁਸੀਂ ਸਟਾਰਟਿੰਗ ਦੇ ਵਿੱਚ ਇੰਟਰੋ 'ਚ ਇਹ ਗੱਲ ਕਹਿ ਰਹੇ ਹੋ ਵੀ ਤੇਲ ਦਿੰਦੇ ਆ, ਹੇਅਰ ਮਾਸਕ ਦਿੰਦੇ ਆ, ਹੋਰ ਦਿੰਦੇ ਆ, ਸਾਰੀਆਂ ਚੀਜ਼ਾਂ ਓਨਲੀ ਐਕਸਟਰਨਲ ਯੂਜ਼ ਲਈ ਹੈ, ਬਾਹਰੋਂ ਲਾਉਣ ਲਈ ਨੇ, ਅੰਦਰੋਂ ਕੋਈ ਨਹੀਂ ਕਰ ਕਰ ਰਿਹਾ।
ਠੀਕ ਹੈ,
ਜਿਹੜੀ ਆਪਣਾ ਚਿਹਰਾ ਹੈ ਨਾ, ਚਿਹਰਾ ਹੋ ਗਿਆ, ਵਾਲ ਹੋ ਗਏ, ਬਾਹਰਲੀ ਸਕਿਨ ਹੋ ਗਈ, ਇਹ ਸਾਰਾ ਜੋ ਅੰਦਰੋਂ ਸੰਕੇਤ ਆਉਂਦਾ। ਹੁਣ ਮੰਨ ਲਓ ਇਹ ਆਪਾਂ ਕਹਿ ਲਈਏ ਪੰਜਾਬੀ 'ਚ ਇਹ ਸਮਝਾਉਣ ਲਈ ਵੀ ਇਹ ਸ਼ੋਰੂਮ ਹੈ, ਠੀਕ ਹੈ, ਅੰਦਰ ਫੈਕਟਰੀ 'ਚ ਮਾਲ ਬਣੇਗਾ ਤੇ ਸ਼ੋਰੂਮ 'ਚ ਲਿਆ ਕੇ ਲਾਣਗੇ ਨਾ ਅਗਲੇ, ਸਮਝ ਗਏ ਨਾ ਗੱਲ?
ਠੀਕ ਹੈ, ਠੀਕ ਹੈ ਜੀ,
ਜੋ ਅੰਦਰੋਂ ਸੰਕੇਤ ਆਏਗਾ, ਬਾਡੀ ਜੇ ਤੁਹਾਡੀ ਅੰਦਰੋਂ ਤੰਦਰੁਸਤ ਹੈ ਤੇ ਬਾਹਰੋਂ ਵੀ ਤੰਦਰੁਸਤ ਨਜ਼ਰ ਆਏਗੀ।
ਠੀਕ ਹੈ,
ਹੁਣ ਸਾਡੇ ਜਿਹੜੇ ਫਿਲਮ ਸਟਾਰ ਨੇ ਜਾਂ ਕੋਈ ਵੀ ਸੈਲੀਬ੍ਰਿਟੀ ਨੇ, ਜਾਂ ਤੁਸੀਂ ਤੁਹਾਡੇ ਸਰਕਲ 'ਚ ਕੋਈ ਇਨਸਾਨ ਇੱਦਾਂ ਦਾ ਹੋਏਗਾ ਜਿਹਦੇ ਤੋਂ ਤੁਸੀਂ ਬੜੇ ਪ੍ਰਭਾਵਿਤ ਹੋ, ਜਿਹੜਾ ਬੜਾ ਗੁੱਡ ਲੁਕਿੰਗ ਹੈ, ਜਿਹਦੇ ਵਾਲ ਬਹੁਤ ਸੋਹਣੇ ਨੇ, ਤੁਸੀਂ ਚਾਹੁੰਦੇ ਹੋ ਵੀ ਮੇਰੇ ਵਾਲ ਉਹਦੇ ਵਰਗੇ ਹੋ ਜਾਣ। ਕਦੀ ਉਹਨੂੰ ਜਾ ਕੇ ਪੁੱਛਿਆ ਵੀ ਭਾਈ ਤੂੰ ਕੀ ਕਰਦਾ? ਜਿਹੜੀਆਂ ਸੈਲੀਬ੍ਰਿਟੀਜ਼ ਨੇ ਨਾ, ਉਹ ਇਹ ਨੁਸਖੇ ਵਰਤਦੀਆਂ।
ਠੀਕ ਹੈ। ਅੱਛਾ, ਇਦਾਂ ਦੇ ਦੇਸੀ ਨੁਸਖੇ ਟੋਟਕੇ।
ਹਾਂਜੀ ਹਾਂਜੀ, ਉਹਨਾਂ ਨੇ ਬੰਦੇ ਰੱਖੇ ਸਪੈਸ਼ਲ, ਉਹਨਾਂ ਨੇ ਹਾਇਰ ਕੀਤੇ ਨੇ, ਲੱਖਾਂ ਰੁਪਈਏ ਦਿੰਦੇ ਉਹਨਾਂ ਨੂੰ ਦੇਸੀ ਨੁਸਖੇ ਦੇਣ ਦੇ ਸਿਰਫ।
ਠੀਕ ਹੈ,
ਇਹ ਗੱਲਾਂ ਮੈਂ ਹਵਾ 'ਚ ਨਹੀਂ ਕਰ ਰਿਹਾ, ਇਹ ਗੱਲਾਂ ਮੈਂ ਵਾਕਈ ਮੈਨੂੰ ਪਤਾ ਪ੍ਰੈਕਟੀਕਲੀ ਵੀ ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਸਾਡੇ ਨਾਲ ਕਈ ਸੈਲੀਬ੍ਰਿਟੀਜ਼ ਨੇ ਸੰਪਰਕ ਕੀਤਾ ਇਹਨਾਂ ਚੀਜ਼ਾਂ ਲਈ।
ਠੀਕ ਹੈ, ਠੀਕ ਹੈ,
ਅਸੀਂ ਕਹਿੰਦੇ ਆ ਵੀ ਅਸੀਂ ਸਪੈਸ਼ਲ ਕਿਸੇ ਲਈ ਨਹੀਂ, ਉਹੀ ਨੁਸਖੇ ਜਿਹੜੇ ਤੁਹਾਨੂੰ ਦਵਾਂਗੇ ਉਹੀ ਆਪਾਂ ਆਮ ਬੰਦੇ ਨੂੰ ਦਵਾਂਗੇ।
ਠੀਕ ਹੈ,
ਇੱਕ ਲੇਮੈਨ ਨੂੰ, ਜਿਹੜਾ ਬੰਦਾ ਅਫੋਰਡ ਨਹੀਂ ਕਰਦਾ ਮਹਿੰਗੀਆਂ ਚੀਜ਼ਾਂ, ਮਹਿੰਗੇ ਸੀਰਮ ਲੈਣੇ, ਮਹਿੰਗੇ ਕਲਰ ਲੈਣੇ ਜਾਂ ਕੋਈ ਵੀ ਚੀਜ਼ਾਂ ਜਿਹੜੀਆਂ ਮਹਿੰਗੀਆਂ ਨੇ, ਮਹਿੰਗੇ ਹੇਅਰ ਆਇਲ ਲੈਣੇ, ਜਿਹੜਾ ਬੰਦਾ ਅਫੋਰਡ ਨਹੀਂ ਕਰਦਾ, ਉਹਨਾਂ ਨੂੰ ਅਸੀਂ ਟਕਿਆਂ ਦੇ ਵਿੱਚ ਇਦਾਂ ਦਾ ਨੁਸਖਾ ਬਣਾ ਕੇ ਦਈਏ ਵੀ ਜਿਹਦੇ ਨਾਲ ਵਾਲ ਚਮਕਦਾਰ ਵੀ ਹੋਣ, ਸੰਘਣੇ ਵੀ ਹੋਣ, ਸਮੇਂ ਤੋਂ ਪਹਿਲਾਂ ਚਿੱਟੇ ਵੀ ਨਾ ਹੋਣ।
ਠੀਕ ਹੈ।
ਮਤਲਬ ਇਨ ਸ਼ਾਰਟ ਕਹੀਏ ਵੀ ਵਾਲਾਂ ਦੇ ਰਿਲੇਟਡ ਕੋਈ ਵੀ ਜਿਹੜੀ ਸਮੱਸਿਆ ਹੈ, ਉਹ ਆ ਮੇਰੇ ਕਿਸੇ ਵੀਰ ਨੂੰ ਜਾਂ ਮੇਰੀ ਕਿਸੇ ਭੈਣ ਨੂੰ ਨਾ ਆਏ।
ਜੀ ਜੀ। ਅੱਛਾ, ਫਿਰ ਇਹਨਾਂ ਦਾ ਕਰਨਾ ਕੀ ਹੈ ਜੀ, ਇਹਨਾਂ ਨੁਸਖੇ ਫਾਰਮੂਲੇ ਦਾ ਸਾਨੂੰ ਇਹ ਵੀ ਦੱਸ ਦਿਓ।
ਬਹੁਤ ਆਸਾਨ ਹੈ ਜੀ। ਦੇਖੋ, ਇਹ ਮੇਥੀ ਦਾਣਾ ਜੀ।
ਠੀਕ ਹੈ,
ਮੇਥੀ ਦਾਣੇ ਦਾ ਕੀ ਫੰਕਸ਼ਨ ਹੈ? ਮੇਥੀ ਦਾਣੇ ਨੇ ਵਾਲਾਂ ਨੂੰ ਜਿਹੜੇ ਜਿਹੜੇ ਐਸੈਂਸ਼ੀਅਲ ਚੀਜ਼ਾਂ ਚਾਹੀਦੀਆਂ, ਸਭ ਕੁਝ ਪ੍ਰੋਵਾਈਡ ਕਰਨਾ।
ਠੀਕ ਹੈ,
ਠੀਕ ਹੈ ਜੀ। ਬ੍ਰਹਮੀ ਹੈ ਜੀ ਇਹ।
ਜੀ,
ਬ੍ਰਹਮੀ ਦਾ ਫੰਕਸ਼ਨ ਵਾਲਾਂ ਲਈ ਕੀ ਹੈਗਾ, ਸਾਰੀ ਦੁਨੀਆ ਨੂੰ ਪਤਾ।
ਠੀਕ।
ਜਿਹੜੇ ਜਿਹੜੇ ਵਾਲ ਡੈੱਡ ਹੋ ਗਏ ਨੇ, ਜਿਹੜੇ ਜਿਹੜੇ ਵਾਲ ਬਿਲਕੁਲ ਜਵਾਬ ਦੇ ਗਏ ਨੇ, ਉਹ ਦੁਬਾਰਾ ਨਵੇਂ ਸਿਰਿਓਂ ਉਗਾਉਣ ਦੀ ਸਮਰੱਥਾ ਹਨ।
ਹੂੰ ਟੈਨਸ਼ਨ ਖੜੀ ਕਰਨੀ। ਜੀ ਜੀ ਜੀ
ਹਾਂਜੀ ਹਾਂਜੀ। ਨਾਲੇ ਬ੍ਰਹਮੀ ਦਾ ਇੱਕ ਹੋਰ ਫੰਕਸ਼ਨ ਬਹੁਤ ਵਧੀਆ, ਜਿਹੜੀ ਮੇਰੇ ਵੀਰ ਜਾਂ ਮੇਰੀਆਂ ਭੈਣਾਂ ਲੋੜ ਤੋਂ ਵੱਧ ਟੈਨਸ਼ਨ ਲੈਂਦੀਆਂ ਨੇ, ਉਹ ਟੈਨਸ਼ਨ ਵੀ ਦੂਰ ਕਰੂਗਾ ਜੀ।
ਜੀ, ਹਾਂਜੀ, ਠੀਕ ਹੈ। ਇਹ ਅਲਸੀ ਦੇ ਬੀਜ ਕੀ ਕਰਨਗੇ?
ਠੀਕ ਹੈ ਜੀ। ਅਲਸੀ ਦੇ ਬੀਜ ਜਿਹੜੇ ਨੇ, ਇਹ ਵਾਲਾਂ ਨੂੰ ਪ੍ਰੋਟੀਨ ਦੇਣਗੇ।
ਠੀਕ ਹੈ,
ਠੀਕ ਹੈ ਜੀ, ਵਾਲਾਂ ਨੂੰ ਪ੍ਰੋਟੀਨ ਦੇਣ ਲਈ ਬਹੁਤ ਵਧੀਆ ਜੀ।
ਠੀਕ ਹੈ,
ਦੇਖੋ ਜੀ, ਹੁਣ ਆਹ ਆ ਗਿਆ ਜੀ ਆਮਲਾ।
ਠੀਕ ਹੈ,
ਆਮਲਾ ਤੇ ਸੁਪਰ ਹਿੱਟ ਚੀਜ਼ ਹੈ, ਨੁਸਖੇ ਦੀ ਜਾਨ ਕਹਿ ਲਓ, ਨੁਸਖੇ ਦੀ ਸ਼ਾਨ ਕਹਿ ਲਓ, ਸਭ ਤੋਂ ਵਧੀਆ ਚੀਜ਼ ਹੈ ਆਮਲਾ ਵਾਲਾਂ ਲਈ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ। ਇਹ ਆਪਾਂ ਰੱਖ ਲਿਆ ਜੀ ਆਮਲੇ ਦਾ ਪਾਊਡਰ। ਆਪਾਂ ਇਹ ਜਿਹੜੇ ਬੜੇ ਦੂਜੇ ਆਮਲੇ ਨੇ, ਉਹ ਨਹੀਂ ਯੂਜ਼ ਕਰਾਂਗੇ, ਆਪਾਂ ਆਮਲੇ ਦਾ ਪਾਊਡਰ ਯੂਜ਼ ਕਰਾਂਗੇ।
ਠੀਕ ਹੈ, ਠੀਕ ਹੈ। ਆਂਵਲੇ ਸੁਕਾ ਕੇ।
ਹੁਣ ਆਹ ਚਾਰੇ ਚੀਜ਼ਾਂ ਅਸੀਂ ਜਿਹੜੀਆਂ ਬਣਾਉਣ ਲੱਗੇ ਆ, ਇਹਨਾਂ ਦਾ ਆਪਾਂ ਇੱਕ ਪਾਊਡਰ ਤਿਆਰ ਕਰਨਾ। ਪਾਊਡਰ ਕਿਸ ਸਮੇਂ ਲੈਣਾ ਹੈ, ਕਿੱਦਾਂ ਲੈਣਾ, ਉਹ ਤੁਹਾਨੂੰ ਸਾਰਾ ਵੇਰਵਾ ਦੱਸਾਂਗੇ। ਪਰ ਇਹ ਜਿਹੜਾ ਨੁਸਖਾ ਆਪਾਂ ਬਣਾ ਰਹੇ ਹਾਂ, ਇਹ ਤੁਹਾਡੇ ਲਾਉਣ ਲਈ ਨਹੀਂ ਹੈਗਾ, ਇਹ ਤੁਹਾਡੇ ਖਾਣ ਲਈ ਹੈ।
ਅੱਛਾ, ਕੀ ਬਾਤ ਹੈ।
ਹਾਂਜੀ ਹਾਂਜੀ। ਇਹ ਆਪਾਂ ਨਵੀਂ ਚੀਜ਼ ਕਰ ਰਹੇ ਹਾਂ ਵੀ ਜਿਹੜੀ ਤੁਹਾਨੂੰ ਨੁਸਖਾ ਦਿੱਤਾ ਜਾ ਰਿਹਾ, ਫਾਰਮੂਲਾ ਦਿੱਤਾ ਜਾ ਰਿਹਾ ਵਾਲਾਂ ਲਈ।
ਕੀ ਹੋਏਗਾ ਜੀ ਖਾ ਕੇ?
ਖਾ ਕੇ ਇੱਕ ਤੇ ਤੁਹਾਡੇ ਥੋੜ੍ਹਾ ਬਹੁਤਾ ਚਿਹਰੇ 'ਤੇ ਫਰਕ ਪਏਗਾ, ਚਿਹਰੇ 'ਤੇ ਗਲੋ ਵੀ ਆਏਗਾ। ਦੂਜੇ ਨੰਬਰ 'ਤੇ ਵਾਲਾਂ ਦੀ ਰਿਲੇਟਡ ਕੋਈ ਵੀ ਜਿਹੜੀ ਸਮੱਸਿਆ ਨਾ, ਜੇ ਤੁਸੀਂ ਇਹ ਨੁਸਖੇ ਫਾਰਮੂਲੇ ਨੂੰ ਪਾਊਡਰ ਬਣਾ ਕੇ ਇੱਕ ਮਹੀਨਾ ਖਾ ਲਓ, ਇਨਟੇਕ ਕਰ ਲਓ, ਤੇ ਤੁਹਾਡੇ ਵਾਲਾਂ ਦੀ ਰਿਲੇਟਡ ਕੋਈ ਵੀ ਪ੍ਰੋਬਲਮਸ ਨੇ, ਸਮੱਸਿਆ ਨੇ, ਹੌਲੀ ਹੌਲੀ ਜਾਣੀਆਂ ਸ਼ੁਰੂ ਹੋ ਜਾਣਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਇਹ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਜੀ, ਸਾਨੂੰ ਹੁਣ ਇਹ ਵੀ ਦੱਸ ਦਿਓ।
ਬਹੁਤ ਆਸਾਨ ਹੈ ਜੀ। ਦੇਖੋ, ਇਹ ਆਪਾਂ ਨੁਸਖੇ ਫਾਰਮੂਲੇ ਨੂੰ ਬਣਾਉਣ ਲਈ ਜਿਹੜੀਆਂ ਚਾਰੇ ਚੀਜ਼ਾਂ ਨੇ, ਚਾਰਾਂ ਦੇ ਚਾਰ ਚਾਰ ਚਮਚ ਯੂਜ਼ ਕਰਾਂਗੇ।
ਹੂੰ। ਅੱਛਾ, ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਫਿਰ ਇਹ ਬਣਨਾ ਕਿਵੇਂ ਹੈ, ਇਹ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਅਸੀਂ ਦੱਸਾਂਗੇ, ਪਰ ਸਾਨੂੰ ਇਹ ਦੱਸ ਦਿਓ ਵੀ ਜਿਹੜੇ ਨੁਸਖੇ ਫਾਰਮੂਲੇ ਦਾ ਜਿਨ੍ਹਾਂ ਕੋਲ ਟਾਈਮ ਨਹੀਂ ਹੈ, ਫਿਰ ਉਹ ਕੀ ਕਰਨ ਜੀ?
ਉਹ ਇਹ ਕੈਪਸੂਲ ਖਾਣ ਜੀ। ਕੈਪਸੂਲ ਅਸੀਂ ਤਿਆਰ ਕਰਕੇ ਰੱਖਿਆ ਹੋਇਆ। ਇਹਦੇ ਵਿੱਚ ਇਹ ਚਾਰ ਚੀਜ਼ਾਂ ਤੇ ਪਾਣੀਆਂ ਹੀ ਪਾਣੀਆਂ ਨੇ।
ਠੀਕ ਹੈ,
ਇਸ ਤੋਂ ਇਲਾਵਾ ਜਿਹੜੀਆਂ ਦੁਰਲੱਭ ਜੜੀ ਬੂਟੀਆਂ ਹੁੰਦੀਆਂ, ਉਹ ਵੀ ਯੂਜ਼ ਕਰਾਂਗੇ। ਇਹ ਕੈਪਸੂਲ ਖਾਣ ਨਾਲ ਤੁਹਾਡੀ ਜਿਹੜੀ ਹੇਅਰ ਲਾਈਨ ਪਿੱਛੇ ਨੂੰ ਜਾ ਰਹੀ ਹੈ ਨਾ, ਜਿਹੜੀ ਵਾਲਾਂ ਦਾ ਜਿਹੜਾ ਸਿਸਟਮ ਹੁੰਦਾ, ਜਿੱਦਾਂ ਹੇਅਰ ਲਾਈਨ ਆਪਾਂ ਕਹਿੰਦੇ ਆ, ਉਹ ਪਿੱਛੇ ਨੂੰ ਜਾਂਦੀ ਹੈ, ਉਹ ਪਿੱਛੇ ਨੂੰ ਜਾਣੀ ਵੀ ਸਟਾਪ ਹੋ ਜਾਏਗੀ।
ਠੀਕ ਹੈ।
ਵਾਲਾਂ ਦਾ ਕੁਇਕ ਜਿਹੜਾ ਨਾ, ਜਿਹੜੇ ਹੇਅਰ ਫਾਲ ਹੁੰਦਾ, ਉਹਨੂੰ ਕੁਇਕ ਆਪਾਂ ਕਹਿੰਦੇ ਵੀ ਸਟਾਪ ਲਾਣਾ, ਉਹਦੀ ਹਾਂ ਫੁੱਲ ਸਟਾਪ ਲਾਣਾ ਜਾਂ ਉਹਦੀ ਹੈਂਡ ਬ੍ਰੇਕ ਖਿੱਚ ਦੇਣੀ, ਉਹ ਹਿਸਾਬ ਹੈ ਵੀ ਬ੍ਰੇਕ ਲੱਗ ਜਾਣੀ ਪੱਕੀ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਐਡੀ ਕਮਾਲ ਦੀ ਚੀਜ਼ ਹੈ, ਇਹਦੇ ਇੰਨੇ ਅੱਛੇ ਰਿਜ਼ਲਟ ਮਿਲ ਰਹੇ ਨੇ ਸਾਨੂੰ। ਤੇ ਇਹ ਉਹਨਾਂ ਵੀਰਾਂ ਲਈ ਹੈ ਜਿਹੜੇ ਕਿ ਕਹਿੰਦੇ ਨੇ ਵੀ ਸਾਨੂੰ ਕੁਇਕ ਐਕਸ਼ਨ ਚਾਹੀਦਾ।
ਠੀਕ ਹੈ।
ਹੈ ਇਹ ਹਰਬਲ ਹੈ ਹੰਡਰਡ ਪਰਸੈਂਟ, ਇਹਦੇ ਨਾਲ ਤੁਹਾਨੂੰ ਸਰਟੀਫਿਕੇਟ ਵੀ ਬਣਾ ਕੇ ਦਵਾਂਗੇ ਵੀ ਇਹ ਹਰਬਲ ਹੈ, ਬਟ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਸ਼ਾਨਦਾਰ ਹੈ, ਕਿਉਂਕਿ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ ਉਹਨਾਂ ਦਾ ਸਮੇਲ ਬਹੁਤ ਵਧੀਆ।
ਨਹੀਂ, ਕੋਈ ਤੇਲ ਨਹੀਂ ਇਸਤੇਮਾਲ ਕਰਵਾ ਰਹੇ ਤੁਸੀਂ, ਕੋਈ ਸ਼ੈਂਪੂ ਨਹੀਂ ਇਸਤੇਮਾਲ ਕਰਵਾ ਰਹੇ, ਉਹਨਾਂ ਨਾਲ ਨਹੀਂ ਫਰਕ ਪੈਂਦਾ?
ਫਰੂਕੀ ਸਾਹਿਬ, ਤੇਲ ਤੇ ਸ਼ੈਂਪੂ ਦਾ ਵੀ ਯੂਜ਼ ਹੈਗਾ, ਉਹ ਹੈਗਾ ਸੈਕੰਡਰੀ। ਸੈਕੰਡਰੀ ਮੀਨਸ ਜੇ ਇਹਦੇ ਨਾਲ ਆਪਾਂ ਤੇਲ ਯੂਜ਼ ਕਰਾਂਗੇ ਜਾਂ ਸ਼ੈਂਪੂ ਯੂਜ਼ ਕਰਾਂਗੇ, ਉਹਦਾ ਫਾਇਦਾ ਆਪਾਂ ਨੂੰ ਵੱਧ ਮਿਲੇਗਾ, ਕੋਈ ਸ਼ੱਕ ਨਹੀਂ ਹੈਗਾ। ਆਪਾਂ ਉਹਨਾਂ ਚੀਜ਼ਾਂ ਨੂੰ ਮਾੜੇ ਨਹੀਂ ਕਹਿ ਰਹੇ, ਪਰ ਉਹ ਕੰਪਲੀਟ ਟ੍ਰੀਟਮੈਂਟ ਨਹੀਂ ਹੈਗਾ। ਜਦੋਂ ਤੱਕ ਬਾਡੀ ਦੇ ਅੰਦਰੋਂ ਨਿਊਟ੍ਰੀਸ਼ਨ ਨਹੀਂ ਆਏਗਾ, ਅੰਦਰੋਂ ਫਾਇਦਾ ਨਹੀਂ ਹੋਏਗਾ, ਅੰਦਰੋਂ ਸੰਕੇਤ ਨਹੀਂ ਆਏਗਾ ਉੱਪਰ ਜਾਣ ਦਾ, ਉਦੋਂ ਤੱਕ ਉੱਪਰ ਜੋ ਮਰਜ਼ੀ ਲਾਈ ਜਾਓ।
ਜੀ ਜੀ ਜੀ। ਤੇ ਹੁਣ ਸਾਨੂੰ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ ਹੈ?
ਦੇਖੋ ਜੀ, ਇਹ ਬਰਾਬਰ ਮਾਤਰਾ ਦੇ ਵਿੱਚ ਪਾਣਾ। ਅਸੀਂ ਵੀਡੀਓ 'ਚ ਤੁਹਾਨੂੰ ਚਾਰ ਚਾਰ ਚਮਚ ਪਾ ਕੇ ਦਿਖਾਉਂਦੇ ਪਏ ਆ। ਇੱਕ, ਦੋ, ਤਿੰਨ ਤੇ ਚਾਰ।
ਠੀਕ ਹੈ ਜੀ।
ਇੰਨਾ ਹੀ ਆਪਾਂ ਚਾਰ ਚਮਚ ਦੇ ਹਿਸਾਬ ਨਾਲ ਹੀ ਆਹ ਚੱਕ ਲੈਂਦੇ ਆ ਜੀ ਬ੍ਰਹਮੀ ਬੂਟੀ ਜੀ।
ਬ੍ਰਹਮੀ ਬੂਟੀ। ਠੀਕ ਹੈ ਜੀ।
ਆਹ ਦੇਖੋ ਜੀ, ਚਾਰ ਚਮਚ ਦੇ ਹਿਸਾਬ ਨਾਲ ਚੱਕ ਲਈ ਆਪਾਂ।
ਠੀਕ ਹੈ।
ਠੀਕ ਹੈ ਜੀ, ਚਾਰ ਹੋ ਗਈਆਂ ਜੀ ਇਹ ਵੀ। ਤੇ ਚਾਰ ਚਮਚ ਆਪਾਂ ਲਵਾਂਗੇ ਅਲਸੀ ਦੇ ਬੀਜ।
ਠੀਕ ਹੈ।
ਇੱਕ, ਦੋ, ਤਿੰਨ, ਚਾਰ। ਇਹ ਕਿਉਂਕਿ ਆਮਲੇ ਦਾ ਪਹਿਲਾਂ ਹੀ ਪਾਊਡਰ ਕੀਤਾ ਹੋਇਆ ਆਪਾਂ ਸਮਾਂ ਬਚਾਉਣ ਲਈ, ਤੇ ਇਹਦੇ ਆਪਾਂ ਦੋ ਚਮਚ ਹੀ ਲਵਾਂਗੇ ਜੀ।
ਠੀਕ ਹੈ। ਕੀ ਬਾਤ।
ਹਾਂਜੀ।
ਸੋ ਦੇਖੋ, ਇਹ ਨੁਸਖਾ ਫਾਰਮੂਲਾ ਜਿਹੜਾ ਤਿਆਰ ਹੈਗਾ ਲਗਾਤਾਰ ਹੋ ਰਿਹਾ ਇੱਥੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਜਿਹੜਾ ਨੁਸਖਾ ਫਾਰਮੂਲਾ ਮੇਥੀ ਦਾਣੇ ਵਾਲਾ, ਬ੍ਰਹਮੀ ਵਾਲਾ, ਅਲਸੀ ਵਾਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਨੇ।
ਦੇਖੋ ਜੀ, ਨੁਸਖਾ ਬਣ ਕੇ ਤਿਆਰ ਹੋਣ ਲੱਗਾ ਤੇ ਨੋਟ ਕਰ ਲਓ।
ਕੀ ਬਾਤ ਹੈ।
ਦੇਖੋ ਫਰੂਕੀ ਸਾਹਿਬ, ਇਹ ਨੁਸਖਾ ਬਣ ਕੇ ਬਿਲਕੁਲ ਰੈਡੀ ਹੈ।
ਠੀਕ ਹੈ ਜੀ।
ਤੇ ਅਸੀਂ ਬਾਹਲਾ ਟਾਈਮ ਵੀ ਨਹੀਂ ਲਾਇਆ ਤੇ ਇਹ ਨੁਸਖਾ ਬਿਲਕੁਲ ਰੈਡੀ ਹੈ ਜੀ।
ਜੀ ਜੀ। ਸੋ ਦੇਖੋ, ਇਹ ਨੁਸਖਾ ਫਾਰਮੂਲਾ ਲਗਭਗ ਤਿਆਰ ਬਰ ਤਿਆਰ ਹੈਗਾ। ਅੱਛਾ ਡਾਕਟਰ ਸਾਹਿਬ, ਇਹਦਾ ਇਨਟੇਕ ਕਿਵੇਂ ਕਰਨਾ ਹੈ ਜੀ?
ਸਭ ਤੋਂ ਵਧੀਆ ਇਹਦਾ ਟਾਈਮ ਹੈਗਾ ਸਵੇਰੇ ਸੁੱਤੇ ਉੱਠਦਿਆਂ ਸਾਰ।
ਠੀਕ ਹੈ।
ਜੇ ਤੁਸੀਂ ਮੈਕਸਿਮਮ ਫਾਇਦਾ ਲੈਣਾ ਚਾਹੁੰਦੇ ਹੋ ਨਾ ਇਹਦਾ, ਤੇ ਜੇ ਤੁਸੀਂ ਸੁੱਤੇ ਉੱਠਦਿਆਂ ਸਾਰਿਆਂ ਨੂੰ ਲੈ ਲਓ ਨਾ, ਤੇ ਜੇ ਨਾਲ ਥੋੜਾ ਜਿਹਾ ਸ਼ਹਿਦ ਵੀ ਲੈ ਲਓ, ਤੇ ਬਾ ਕਮਾਲ ਅਸਰ ਹੋਏਗਾ ਜੀ।
ਠੀਕ ਹੈ, ਠੀਕ ਹੈ, ਕੀ ਬਾਤ ਹੈ ਜੀ। ਜੀ ਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਕਿਸੇ ਨੇ ਆਪਣੇ ਵਾਲਾਂ ਦੀ ਨਾਲ ਸੰਬੰਧਿਤ ਸਮੱਸਿਆਵਾਂ ਜਿਨ੍ਹਾਂ ਨੂੰ ਹੈਗੀਆਂ ਨੇ, ਕਿਉਂਕਿ ਤੁਸੀਂ ਤਾਂ ਇੱਥੇ ਸੈਂਕੜੇ ਮਰੀਜ਼ਾਂ ਨੂੰ ਡੀਲ ਕਰਦੇ ਹੋ, ਤੇ ਫਿਰ ਅਗਰ ਕਿਸੇ ਨੇ ਕੰਸਲਟ ਕਰਨਾ ਹੋਵੇ ਤੁਹਾਡੇ ਨਾਲ, ਉਹ ਕਿਵੇਂ ਕਰੇ ਜੀ?
ਬਹੁਤ ਆਸਾਨ ਹੈ ਜੀ। ਮੇਰੇ ਨਾਲ ਤੁਸੀਂ WhatsApp ਤੇ ਬੋਲ ਕੇ ਕੋਈ ਵੀ ਮੈਸੇਜ ਛੱਡੋ, ਤੁਹਾਡੀ ਜੋ ਵੀ ਕੁਆਰੀ ਹੈ, ਜੋ ਤੁਸੀਂ ਮੈਨੂੰ ਕੋਈ ਪੁੱਛਣਾ ਚਾਹੁੰਦੇ ਹੋ, ਬੋਲ ਕੇ ਮੈਸੇਜ ਛੱਡੋ। ਜੇ ਤੁਹਾਨੂੰ ਵੀਡੀਓ ਦਾ ਲਿੰਕ ਨਹੀਂ ਮਿਲ ਰਿਹਾ, ਵੀਡੀਓ ਦਾ ਲਿੰਕ ਲੈਣਾ, ਤਾਂ ਵੀ ਤੁਸੀਂ ਮੈਨੂੰ WhatsApp ਤੇ ਬੋਲ ਕੇ ਮੈਸੇਜ ਕਰ ਸਕਦੇ ਹੋ। ਵਾਲਾਂ ਰਿਲੇਟਡ ਤੁਸੀਂ ਜੇ ਸਪੈਸ਼ਲ ਕੋਈ ਡਾਈਟ ਚਾਰਟ ਚਾਹੁੰਦੇ ਹੋ, ਵਾਲਾਂ ਰਿਲੇਟਡ ਡਾਈਟ ਚਾਰਟ ਵੀ ਤੁਹਾਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਂਗੇ। ਬਾਕੀ ਜੇ ਤੁਸੀਂ ਸਾਡੀ ਦਵਾਈ ਲੈਣੀ ਚਾਹੁੰਦੇ ਹੋ ਤੇ ਦਵਾਈ ਵੀ ਅਸੀਂ ਤੁਹਾਨੂੰ ਆਨਲਾਈਨ ਭੇਜ ਸਕਦੇ ਹਾਂ। ਬਾਹਰ ਵੀ ਆਪਾਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਦਵਾਈ ਭੇਜਦੇ ਹਾਂ। ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦਵਾਈ ਸਾਡੀ ਆਲਰੇਡੀ ਜਾ ਰਹੀ ਹੈ ਤੇ ਬਹੁਤ ਵਾਜਬ ਖਰਚੇ ਦੇ ਵਿੱਚ ਅਸੀਂ ਦਵਾਈ ਪ੍ਰੋਵਾਈਡ ਕਰਦੇ ਹਾਂ। ਕੋਈ ਵੀ ਸਲਾਹ ਮਸ਼ਵਰਾ ਲੈਣ ਲਈ ਬਿਨਾਂ ਬਿਨਾਂ ਕਿਸੇ ਸੰਕੋਚ ਤੋਂ ਤੁਸੀਂ ਮੈਨੂੰ ਆਪ ਆ ਕੇ ਮਿਲ ਵੀ ਸਕਦੇ ਹੋ। ਮਿਲਣ ਲਈ, ਅਪਾਇੰਟਮੈਂਟ ਲੈਣ ਲਈ ਵੀ ਤੁਸੀਂ ਕਾਲ ਕਰਕੇ ਟਾਈਮ ਲੈ ਸਕਦੇ ਹੋ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਂ ਹਰ ਰੋਜ਼ ਮਿਲਦਾ, ਜਲੰਧਰ ਬੱਸ ਸਟੈਂਡ ਦੇ ਕੋਲ ਕਿੰਗ ਹੋਟਲ ਦੀ ਬੈਕ ਸਾਈਡ ਤੇ, ਲਵਲੀ ਸਟੂਡੀਓ ਦੇ ਬਿਲਕੁਲ ਸਾਹਮਣੇ ਤੇ ਕਰਨਾਟਕਾ ਬੈਂਕ ਦੇ ਬਿਲਕੁਲ ਨਾਲ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਨੁਸਖਾ ਫਾਰਮੂਲਾ ਮੇਥੀ ਦਾਣੇ ਵਾਲਾ, ਬ੍ਰਹਮੀ ਬੂਟੀ ਵਾਲਾ, ਅਲਸੀ ਵਾਲਾ ਤੇ ਔਲੇ ਦੇ ਪਾਊਡਰ ਵਾਲਾ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ ਹੈ ਵਾਲਾਂ ਦੀ, ਉਹ ਵਧਾ ਸਕਦਾ ਹੈ। ਉਮਰ ਤੋਂ ਪਹਿਲਾਂ ਚਾਹੇ ਵਾਲ ਤੁਹਾਡੇ ਸਫੈਦ ਹੋ ਰਹੇ ਨੇ, ਚਾਹੇ ਦੋ ਮੂਹੇ ਹੋ ਰਹੇ ਨੇ, ਤੁਹਾਡੇ ਕੰਘਾ ਕਰਦੇ ਹੋਏ ਵਾਲ ਲਗਾਤਾਰ ਕੰਘੇ ਦੇ ਵਿੱਚ ਫਸ ਕੇ ਆ ਰਹੇ ਨੇ, ਝੜ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪ੍ਰੋਬਲਮ ਅੰਦਰੋਂ ਹੈ ਪਹਿਲਾਂ ਉਹਨੂੰ ਠੀਕ ਕਰੀਏ, ਤਾਂ ਜਿਹੜਾ ਤੁਸੀਂ ਐਕਸਟਰਨਲ ਯੂਜ਼ ਕਰਦੇ ਹੋ ਤਾਂ ਉਹਦਾ ਜਿਹੜਾ ਫਾਇਦਾ ਹੈ ਦੁੱਗਣਾ ਜਾਂ ਤਿੱਗਣਾ ਹੋ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।